ਠੀਕ ਹੈ, ਬਾਈ ਦਵਿੰਦਰ ਗੁਰਦਾਸਪੁਰ ਤੋਂ ਅੱਜ ਸਾਡੇ ਕੋਲੇ ਪਹੁੰਚੇ ਨੇਗੇ ਡਿਲੀਵਰੀ ਲੈਣ ਵਾਸਤੇ, ਤੇ ਉਹ ਬਾਈ ਦਵਿੰਦਰ ਜੀ ਕੋਲ ਉਹ ਰੋਟਾਵੇਟਰ ਗਿਆ। ਦਵਿੰਦਰ ਬਾਈ, ਕੀ ਸੋਚ ਕੇ ਬੁਕਿੰਗ ਕਰਵਾਈ ਸੀਗੀ?
ਵੀਰੇ, ਬੁਕਿੰਗ ਇਹ ਕਰਾਈ ਸੀ ਆਪਾਂ ਵੀ ਚਲੋ ਫਾਲੇ ਰੋਟਾਵੇਟਰ ਦੇ ਉਹ ਖਰੀਦਣੇ ਸੀ।
ਖਰੀਦਣੇ ਆ, ਸੁਪਰ ਸੀਡਰ ਦੇ ਫਾਲੇ ਬਦਲਨੇ ਆ।
ਤੇ ਹਾਂਜੀ, ਤੇ ਉਹ ਮੈਂ ਤੁਹਾਡੇ ਨਾਲ ਗੱਲ ਵੀ ਕੀਤੀ ਸੀ।
ਹਾਂ।
ਤੇ ਤੁਸੀਂ ਆਪਣਾ ਜੋ ਵੀ ਆ ਵੀ 1000 ਰੁਪਏ ਦੇ ਵਿੱਚ ਜੇ ਤੁਸੀਂ ਬੁੱਕ ਕਰਾਉਂਦੇ ਜੇ, ਤੇ ਜੇ ਨਹੀਂ ਵੀ ਤੁਹਾਡਾ ਡਰਾ ਨਿਕਲਦਾ ਹੈਗਾ ਤੇ ਆਪਾਂ ਉੱਧਰ ਐਡਜਸਟਮੈਂਟ ਕਰ ਲਾਂਗੇ।
ਹਾਂ, ਹੋ ਜੂਗੀ। ਹਾਂ।
ਉਹ ਮੈਂ ਯਾਨੀ ਵੀ ਫਾਲਿਆਂ ਵਾਲਾ ਡਰਾ ਤੇ ਨਿਕਲ ਗਿਆ ਸੀ। ਉਸ ਤੋਂ ਬਾਅਦ 29 ਤਰੀਕ ਨੂੰ ਯਾਨੀ ਵੀ ਬੈਠੇ ਬੈਠੇ ਮਨ 'ਚ ਆਇਆ ਵੀ ਚਲੋ ਆਪਾਂ ਕਿਸਮਤ ਅਜਮਾ ਕੇ ਵੇਖ ਲੈਂਦੇ ਹਾਂ, 1000 ਰੁਪਇਆ ਚਲੋ ਸੈਂਡ ਕਰਕੇ ਦੇਖਦੇ ਹਾਂ।
ਵੇਖ ਲਈਏ। ਹਾਂ ਹਾਂ, ਵੀ ਨਹੀਂ ਤਾਂ ਫਿਰ ਜਦੋਂ ਫਾਲੇ ਲੈਣ ਜਾਵਾਂਗੇ ਉਹਦੇ ਵਿੱਚ ਹੋ ਹੀ ਜਾਣਾ ਉਹ।
ਤੇ ਉਹ ਮੈਂ 1000 ਰੁਪਇਆ ਸੈਂਡ ਕਰਕੇ, ਨਹੀਂ ਤੇ ਮੰਨ ਲਓ ਵੀ ਆਪਾਂ ਜਿਹੜੇ ਉਹ 1000 ਰੁਪਇਆ ਸੈਂਡ ਕਰਨਾ, ਉਹ 'ਚ ਐਡਜਸਟਮੈਂਟ ਹੋ ਜਾਊਗੀ।
ਹਾਂ,
ਤੇ ਉਹ ਜਿੱਦਣ ਤੁਸੀਂ ਡਰਾ ਕੱਢਿਆ, ਉਹ ਰੱਬ ਵੱਲੋਂ ਕਿਸਮਤ ਆਪਣੀ ਜਾਗ ਪਈ।
ਜਾਗ ਪਈ। ਹਾਂ,
ਵੀ ਇੰਨੀ ਪਰਚੀਆਂ ਦੇ ਵਿੱਚੋਂ ਮੰਨ ਲਓ ਆਪਣੀ ਪਰਚੀ, ਕਦੀ ਸੋਚਿਆ ਵੀ ਨਹੀਂ ਸੀ ਵੀ ਹੱਥ ਪਾ ਕੇ ਵੀ ਆਪਣੀ ਪਰਚੀ ਆਊਗੀ।
ਹਾਂ, ਆਊਗੀ। ਹਾਂ
ਤੇ ਉਹ ਜਦੋਂ ਤੁਹਾਡਾ ਕਾਲ ਆਈ ਹੈ ਤੇ ਖੁਸ਼ੀ ਵਾਲੀ ਕੋਈ ਹੱਦ ਹੀ ਨਹੀਂ ਰਹੀ ਵੀ ਵਾਕਈ।
ਹਾਂ, ਖੁਸ਼ੀ ਹੱਦ ਹੀ ਨਹੀਂ ਰਹੀ। ਹਾਂ, ਕਿਉਂਕਿ ਤੁਸੀਂ ਇਹ ਕਿਹਾ ਵੀ ਕਹਿੰਦੇ ਮੈਂ ਤਾਂ ਦੇਖ ਵੀ ਨਹੀਂ ਸੀ ਰਿਹਾ ਲਾਈਵ, ਤੇ ਬਿਜੀ ਹੋ ਗਏ ਸੀ ਹਾਂ ਕੰਮ ਕਾਰ ਚ ਕਿਸੇ ਚ।
ਹਾਂਜੀ, ਲਾਈਵ ਵੀ ਨਹੀਂ ਦੇਖ ਰਹੇ ਹਾਂ, ਕਿਤੇ ਬਿਜੀ ਹੋ ਗਏ ਹਾਂ ਥੋੜ੍ਹਾ। ਹਾਂਜੀ। ਤੇ
ਸੋ ਜਿਵੇਂ ਬਾਈ ਕਈ ਵੀਰਾਂ ਨੂੰ, ਮਤਲਬ ਜਿਨ੍ਹਾਂ ਨੇ ਬੁਕਿੰਗ ਕਰਾਈ ਸੀ ਉਹਨਾਂ ਨੂੰ ਤਾਂ ਨਹੀਂ ਸੀ ਇਹ ਗੱਲ ਲੱਗਦੀ, ਪਰ ਕਈ ਹੋਰ ਜਿਹੜੇ ਲੋਕ ਨੇਗੇ ਜਿਨ੍ਹਾਂ ਦਾ ਇਸ ਚੀਜ਼ ਦੇ ਨਾਲ ਕੋਈ ਲਿੰਕ ਹੈ ਨਹੀਂ, ਉਹਨਾਂ ਨੂੰ ਇਹ ਲੱਗੀ ਜਾਂਦਾ ਸੀਗਾ ਵੀ ਯਾਰ ਪਤਾ ਨਹੀਂ ਕਿਵੇਂ ਕਰਨਗੇ ਜਾਂ ਆਪਦੇ ਕਿਸੇ ਖਾਸ ਬੰਦੇ ਨੂੰ ਕੱਢ ਦੇਣਗੇ, ਹਨਾ।
ਹਾਂਜੀ ਹਾਂਜੀ
ਤੇ ਤੁਸੀਂ ਮਾੜਾ ਜਿਹਾ ਐਕਸਪਲੇਨ ਕਰਿਓ ਵੀਰਾਂ ਨੂੰ ਵੀ ਇਦਾਂ ਦੀ ਗੱਲ ਮਤਲਬ ਹੈ ਜਾਂ ਨਹੀਂ।
ਹਾਂਜੀ ਹਾਂਜੀ। ਨਹੀਂ, ਇਹੋ ਜਿਹੀ ਕੋਈ ਵੀ ਗੱਲ ਨਹੀਂ। ਜਿੱਦਾਂ ਮੰਨ ਲਓ ਵੀ ਤੁਸੀਂ ਇਕੱਲੀ ਇਕੱਲੀ ਜਿਹੜੀ ਸਲਿੱਪ, ਨਹੀਂ ਤੇ ਕੋਈ ਵੀ ਲਾਈਵ ਨਹੀਂ ਵਿਖਾਉਂਦਾ ਹੈਗਾ।
ਹਾਂ,
ਤੁਸੀਂ ਇਕੱਲੀ ਇਕੱਲੀ ਸਲਿੱਪ ਨੂੰ ਪਹਿਲਾਂ ਓਪਨ ਕੀਤਾ, ਸਾਰਿਆਂ ਨੂੰ ਲਾਈਵ ਵਿਖਾਈ ਵੀ ਹਾਂਜੀ, ਵੀ ਤੁਹਾਡੀ ਪਰਚੀ ਵਿੱਚ ਜਾ ਰਹੀ ਆ, ਵੀ ਕਿਸੇ ਦੇ ਮਨ 'ਚ ਇਹ ਵੀ ਨਾ ਡਾਊਟ ਹੋਏ ਵੀ ਮੇਰੀ ਪਰਚੀ ਸ਼ਾਇਦ ਵੀ ਇਹਦੇ ਡੱਬੇ 'ਚ ਕਿਹੜੀਆਂ ਪਰਚੀਆਂ ਜਿਹਦੇ ਵਿੱਚੋਂ ਹੋਰ ਕਿਸੇ ਦੀ ਚੁੱਕੀ, ਵੀ ਮੇਰੀ ਕਿਉਂ ਨਹੀਂ ਆਈ।
ਸਾਰਿਆਂ ਨੂੰ ਕੈਮਰੇ ਦੇ ਅੱਗੇ ਕਰਕੇ ਦਿਖਾਈ ਵੀ ਹਾਂ ਵੀ ਤੁਹਾਡੀ ਪਰਚੀ ਪੈ ਚੁੱਕੀ ਆ। ਹਾਂ, ਪਈ ਹੂ ਪਤਾ ਨਹੀਂ ਨਾ। ਹਾਂ ਹਾਂ
ਉਹ ਤੁਹਾਡੀ ਗੱਲ ਮੈਨੂੰ ਬਹੁਤ ਵਧੀਆ ਲੱਗੀ ਵੀ ਜਿਹੜਾ ਤੁਸੀਂ ਇਕੱਲੀ ਇਕੱਲੀ ਪਰਚੀ ਲਾਈਵ ਕਰਕੇ ਹਰੇਕ ਜਿੰਨੇ ਵੀ ਯਾਨੀ ਵੀ ਉਹ 1000 ਰੁਪਏ ਦਾ ਡਰਾ ਪਾਇਆ ਸੀ ਉਹਨੂੰ ਵਿਖਾਈ ਆ।
ਹਾਂ ਹਾਂ
ਕਿਸੇ ਦੇ ਮਨ 'ਚ ਵੀ ਇਹੋ ਜਿਹੀ ਕੋਈ ਸ਼ੰਕਾ ਨਹੀਂ ਰਹੀ ਹੈਗੀ ਵੀ ਇਹਨਾਂ ਕਿਸੇ ਨਾਲ ਧੋਖਾ ਕੀਤਾ ਵਾ ਜਾਂ ਆਪਣੇ ਬੰਦੇ ਦੀਆਂ ਪਰਚੀਆਂ ਪਾਈਆਂ ਵਾ।
ਹਾਂ। ਜਿਹੜੀ ਬੁਕਿੰਗ ਵਾਲੀ ਸਕੀਮ ਚਲਾਈ ਸੀਗੀ, ਉਹ ਸਕੀਮ ਦੇ ਵਿੱਚ ਸਕੀਮ ਕੀ ਸੀ ਵੀ 1000 ਰੁਪਇਆ ਦੇ ਕੇ ਬੁਕਿੰਗ ਕਰਾਉਣੀ ਹੈਗੀ, ਜਿਹਨੇ ਵੀ ਕਿਸੇ ਨੇ ਕਰਵਾਉਣੀ ਹੈਗੀ। ਇੱਕ ਤਾਂ ਉਹ ਜੋ ਆਪਣਾ ਐਤਕੀ ਦਾ ਰੇਟ ਹੈਗਾ ਰੋਟਾਵੇਟਰ ਦਾ, ਉਹਨੂੰ ਅਗਲੇ 2 ਸਾਲਾਂ ਵਾਸਤੇ ਰੇਟ ਇੱਕੋ ਹੀ ਰੇਟ ਮਿਲ ਜੂ, ਇਹੀ ਰੇਟ ਵੀ ਆਉਣ ਵਾਲੇ ਟਾਈਮ 'ਚ ਚਾਹੇ ਰੇਟ ਵਧੇ ਚਾਹੇ ਘਟੇ, ਪਰ ਉਸ ਬੰਦੇ ਵਾਸਤੇ ਉਹੀ ਰੇਟ ਰਹੂਗਾ। ਦੂਜੀ ਗੱਲ, ਜਦੋਂ ਤੁਸੀਂ ਕੋਈ ਵੀ ਚੀਜ਼ ਲਓਗੇ, ਜੇ ਮੰਨ ਲਓ ਤੁਸੀਂ ਰੋਟਾਵੇਟਰ ਨਹੀਂ ਲੈਣਾ, ਤੁਸੀਂ ਰੋਟਾਵੇਟਰ ਦਾ ਕੋਈ ਪਾਰਟ ਲੈਣਾ ਗਾ, ਤਾਂ ਉਹ ਵੀ ਜੇ ਤੁਸੀਂ ਲਓਗੇ ਤਾਂ ਤੁਸੀਂ ਇਹ 1000 ਰੁਪਇਆ ਉੱਧਰ ਵੀ ਆਪਦਾ ਐਡਜਸਟ ਕਰਵਾ ਸਕਦੇ ਹੋ। ਅਤੇ ਇੱਕ ਜਿਹੜੀ ਸਭ ਤੋਂ ਵਧੀਆ ਚੀਜ਼ ਸੀ ਵੀ ਜਿੰਨੀਆਂ ਵੀ ਬੁਕਿੰਗਾਂ ਜੁਲਾਈ ਮਹੀਨੇ ਦੇ ਵਿੱਚ ਹੋਈਆਂ, ਉਹਨਾਂ ਦੇ ਵਿੱਚੋਂ ਕਿਸੇ ਇੱਕ ਵੀਰ ਨੂੰ ਅਸੀਂ ਆਪਦੀ ਖੁਸ਼ੀ ਦੇ ਨਾਲ ਫਰੀ ਰੋਟਾਵੇਟਰ ਦੇਵਾਂਗੇ। ਉਹ ਵੀਰ ਕੋਈ ਵੀ ਹੋ ਸਕਦਾ, ਵੀ ਸਾਰਿਆਂ ਦੀਆਂ ਆਪਾਂ ਪਰਚੀਆਂ ਪਾ ਲਾਂਗੇ, ਉਹਦੇ ਵਿੱਚੋਂ ਇੱਕ ਪਰਚੀ ਚੱਕਾਂਗੇ, ਉਹ ਜਿਹਦੀ ਵੀ ਚੱਕੀ ਗਈ ਉਹ ਕੋਈ ਵੀ ਵੀਰ ਹੋ ਸਕਦਾ, ਕਿਸੇ ਦੇ ਵੀ ਘਰੇ ਉਹ ਆਪਾਂ ਕਹਿ ਦਈਏ ਵੀ ਇੱਕ ਭਾਗਾਂ ਵਾਲੀ ਚੀਜ਼ ਕਹਿ ਦਈਏ, ਕਿਉਂਕਿ ਬਿਨਾਂ ਕਿਸੇ ਪੈਸੇ ਤੋਂ ਜਾਣੀ ਆ, ਹੈ ਨਾ, ਉਹਦੀ ਕਿਸਮਤ ਖਿੱਚ ਕੇ ਲੈ ਕੇ ਜਾਂਦੀ ਆ। ਅਤੇ ਉਹ ਕਿਸਮਤ ਬਲਵਾਨ ਸੀ ਬਾਈ ਦਵਿੰਦਰ ਦੀ।
ਸਤਿ ਸ਼੍ਰੀ ਅਕਾਲ ਵੀਰੋ। ਪ੍ਰਾਈਮ ਐਗਰੀਟੈਕ ਦੇ ਦੁਆਰਾ ਜਿਹੜੀ ਬੁਕਿੰਗ ਸਕੀਮ ਸੀ ਤੇ ਉਹਦੇ ਵਿੱਚ ਜਿਹੜਾ ਰੋਟਾਵੇਟਰ ਨਿਕਲਿਆ ਵੀਰ ਨੂੰ, ਕਈ ਲੋਕ ਮਤਲਬ ਕਿ ਕਮੈਂਟ ਕਰ ਵੀ ਰਹੇ ਸੀਗੇ ਮੇਰੇ ਚੈਨਲ ਤੇ। ਆਪਾਂ ਕਿਸੇ ਨੂੰ ਮੈਂਸ਼ਨ ਕਰਦੇ ਨਹੀਂ ਵੈਸੇ, ਤੇ ਨਾ ਹੀ ਆਪਣਾ ਸੁਭਾਅ ਆ। ਤੇ ਵੀਰ ਨੂੰ ਜਿਹੜੇ ਨੂੰ ਰੋਟਾਵੇਟਰ ਨਿਕਲਿਆ, ਅੱਜ ਉਹਦੇ ਨਾਲ ਗੱਲਾਂ ਬਾਤਾਂ ਕਰਦੇ ਆ। ਤੇ ਬਾਕੀ ਗੁਰਪ੍ਰੀਤ ਸਰ ਅੱਜ ਵੀਡੀਓ ਦੇ ਵਿੱਚ ਮਿਲ ਰਹੇ ਹੈਗੇ। ਮੈਂ ਕਹਾਂ ਵੀ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੋ ਜਾਂਦੀ ਹੈਗੀ, ਤੇ ਕਿਸਾਨ ਦੇ ਪੁੱਤ ਦੀ ਕਿਸਾਨਾਂ ਲਈ ਖੋਜ ਆ ਜਿਹੜੀ ਇਹ। ਤੇ ਬਾਕੀ ਸਰ YouTube ਦੇ ਵਿੱਚ ਵੀ ਮੈਂ ਕਹਿੰਦਾ ਵੀ ਧੁਰੰਦਰ ਆਗੇ ਇਸ ਖੇਤਰ ਦੇ ਵਿੱਚ, ਤੇ ਗੱਲ ਕਰਨੀ ਵੀ ਬਹੁਤ ਔਖੀ ਹੋ ਜਾਂਦੀ ਹੈਗੀ ਇਹੋ ਜਿਹੀ ਸ਼ਖਸੀਅਤ ਨਾਲ ਸਿੱਧੀ।
ਨਹੀਂ ਨਹੀਂ।
ਤੇ ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਅਮਰਤ, ਕੀ ਹਾਲ ਚਾਲ? ਠੀਕ ਠਾਕ ਆ?
ਠੀਕ ਠਾਕ ਸਰ। ਸਰ, ਬਹੁਤ ਖੁਸ਼ੀ ਹੋਈ ਵੀ ਤੁਸੀਂ ਅੱਜ ਮੇਰੇ ਨਿਮਾਣੇ ਜਿਹੇ ਦੇ ਚੈਨਲ ਤੇ ਆਏ ਹੋ।
ਨਹੀਂ ਨਹੀਂ, ਤੂੰ ਐ ਨਾ ਕਰਿਆ ਕਰ, ਸਾਰੇ ਆਪਾਂ ਇੱਕੋ ਜਿਹੇ ਆ। ਤੇ ਮੈਂ ਤੁਹਾਨੂੰ ਦੱਸਾਂ ਭਰਾਵੋ, ਅਮਰਤ ਵੀ ਆਪਣੀ ਟੀਮ ਦਾ ਹਿੱਸਾ ਗਾ ਨਾ। ਅਮਰਤ ਇੱਥੇ ਹੀ ਹੁੰਦਾ ਗਾ, ਆਪਣੇ ਨਾਲ ਸ਼ੁਰੂ ਤੋਂ ਹੀ ਜੁੜਿਆ ਹੋਇਆ ਗਾ। ਤੇ ਬਾਕੀ ਗੱਲ ਜਿਵੇਂ ਤੁਹਾਨੂੰ ਦੱਸੀ ਆ ਵੀ ਆਪਾਂ ਜਿਹੜੀ ਬੁਕਿੰਗ ਵਾਲੀ ਸਕੀਮ ਚਲਾਈ ਸੀਗੀ, ਉਹ ਸਕੀਮ ਦੇ ਵਿੱਚ ਸਕੀਮ ਕੀ ਸੀ ਵੀ 1000 ਰੁਪਇਆ ਦੇ ਕੇ ਬੁਕਿੰਗ ਕਰਾਉਣੀ ਹੈਗੀ, ਜਿਹਨੇ ਵੀ ਕਿਸੇ ਨੇ ਕਰਵਾਉਣੀ ਹੈਗੀ। ਇੱਕ ਤਾਂ ਉਹ ਜੋ ਆਪਣਾ ਐਤਕੀ ਦਾ ਰੇਟ ਹੈਗਾ ਰੋਟਾਵੇਟਰ ਦਾ, ਉਹਨੂੰ ਅਗਲੇ 2 ਸਾਲਾਂ ਵਾਸਤੇ ਰੇਟ ਇੱਕੋ ਹੀ ਰੇਟ ਮਿਲ ਜੂ, ਇਹੀ ਰੇਟ ਵੀ ਆਉਣ ਵਾਲੇ ਟਾਈਮ 'ਚ ਚਾਹੇ ਰੇਟ ਵਧੇ ਚਾਹੇ ਘਟੇ, ਪਰ ਉਸ ਬੰਦੇ ਵਾਸਤੇ ਉਹੀ ਰੇਟ ਰਹੂਗਾ। ਦੂਜੀ ਗੱਲ, ਜਦੋਂ ਤੁਸੀਂ ਕੋਈ ਵੀ ਚੀਜ਼ ਲਓਗੇ, ਜੇ ਮੰਨ ਲਓ ਤੁਸੀਂ ਰੋਟਾਵੇਟਰ ਨਹੀਂ ਲੈਣਾ, ਤੁਸੀਂ ਰੋਟਾਵੇਟਰ ਦਾ ਕੋਈ ਪਾਰਟ ਲੈਣਾ ਗਾ, ਤਾਂ ਉਹ ਵੀ ਜੇ ਤੁਸੀਂ ਲਓਗੇ ਤਾਂ ਤੁਸੀਂ ਇਹ 1000 ਰੁਪਇਆ ਉੱਧਰ ਵੀ ਆਪਦਾ ਐਡਜਸਟ ਕਰਵਾ ਸਕਦੇ ਹੋ। ਤੇ ਇੱਕ ਜਿਹੜੀ ਸਭ ਤੋਂ ਵਧੀਆ ਚੀਜ਼ ਸੀ ਵੀ ਜਿੰਨੀਆਂ ਵੀ ਬੁਕਿੰਗਾਂ ਜੁਲਾਈ ਮਹੀਨੇ ਦੇ ਵਿੱਚ ਹੋਈਆਂ, ਉਹਨਾਂ ਦੇ ਵਿੱਚੋਂ ਕਿਸੇ ਇੱਕ ਵੀਰ ਨੂੰ ਅਸੀਂ ਆਪਦੀ ਖੁਸ਼ੀ ਦੇ ਨਾਲ ਫਰੀ ਰੋਟਾਵੇਟਰ ਦੇਵਾਂਗੇ। ਉਹ ਵੀਰ ਕੋਈ ਵੀ ਹੋ ਸਕਦਾ, ਵੀ ਸਾਰਿਆਂ ਦੀਆਂ ਆਪਾਂ ਪਰਚੀਆਂ ਪਾ ਲਾਂਗੇ, ਉਹਦੇ ਵਿੱਚੋਂ ਇੱਕ ਪਰਚੀ ਚੱਕਾਂਗੇ, ਉਹ ਜਿਹਦੀ ਵੀ ਚੱਕੀ ਗਈ ਉਹ ਕੋਈ ਵੀ ਵੀਰ ਹੋ ਸਕਦਾ, ਕਿਸੇ ਦੇ ਵੀ ਘਰੇ ਉਹ ਆਪਾਂ ਕਹਿ ਦਈਏ ਵੀ ਇੱਕ ਭਾਗਾਂ ਵਾਲੀ ਚੀਜ਼ ਕਹਿ ਦਈਏ, ਕਿਉਂਕਿ ਬਿਨਾਂ ਕਿਸੇ ਪੈਸੇ ਤੋਂ ਜਾਣੀ ਆ ਹਨਾ, ਉਹਦੀ ਕਿਸਮਤ ਖਿੱਚ ਕੇ ਲੈ ਕੇ ਜਾਂਦੀ ਆ। ਤੇ ਉਹ ਕਿਸਮਤ ਬਲਵਾਨ ਸੀ ਬਾਈ ਦਵਿੰਦਰ ਦੀ। ਜਾਂ ਕੰਮ ਕਾਜ 'ਚ ਕਿਸੇ 'ਚ।
ਹਾਂਜੀ ਤੇ
ਸੋ ਜਿਵੇਂ ਬਾਈ ਕਈ ਵੀਰਾਂ ਨੂੰ, ਮਤਲਬ ਜਿਨ੍ਹਾਂ ਨੇ ਬੁਕਿੰਗ ਕਰਾਈ ਸੀ ਉਹਨਾਂ ਨੂੰ ਤਾਂ ਨਹੀਂ ਸੀ ਇਹ ਗੱਲ ਲੱਗਦੀ, ਪਰ ਕਈ ਹੋਰ ਜਿਹੜੇ ਲੋਕ ਨੇਗੇ ਜਿਨ੍ਹਾਂ ਦਾ ਇਸ ਚੀਜ਼ ਦੇ ਨਾਲ ਕੋਈ ਲਿੰਕ ਹੈ ਨਹੀਂ, ਉਹਨਾਂ ਨੂੰ ਇਹ ਲੱਗੀ ਜਾਂਦਾ ਸੀਗਾ ਵੀ ਯਾਰ ਪਤਾ ਨਹੀਂ ਕਿਵੇਂ ਕਰਨਗੇ ਜਾਂ ਆਪਦੇ ਕਿਸੇ ਖਾਸ ਬੰਦੇ ਨੂੰ ਕੱਢ ਦੇਣਗੇ ਹਨਾ।
ਹਾਂਜੀ ਹਾਂਜੀ
ਤੇ ਤੁਸੀਂ ਮਾੜਾ ਜਿਹਾ ਐਕਸਪਲੇਨ ਕਰਿਓ ਵੀਰਾਂ ਨੂੰ ਵੀ ਇਦਾਂ ਦੀ ਗੱਲ ਮਤਲਬ ਹੈ ਜਾਂ ਨਹੀਂ।
ਹਾਂਜੀ ਹਾਂਜੀ। ਨਹੀਂ, ਇਹੋ ਜਿਹੀ ਕੋਈ ਵੀ ਗੱਲ ਨਹੀਂ। ਜਿੱਦਾਂ ਮੰਨ ਲਓ ਵੀ ਤੁਸੀਂ ਇਕੱਲੀ ਇਕੱਲੀ ਜਿਹੜੀ ਸਲਿੱਪ, ਨਹੀਂ ਤੇ ਕੋਈ ਵੀ ਲਾਈਵ ਨਹੀਂ ਵਿਖਾਉਂਦਾ ਹੈਗਾ।
ਹਾਂ,
ਤੁਸੀਂ ਇਕੱਲੀ ਇਕੱਲੀ ਸਲਿੱਪ ਨੂੰ ਪਹਿਲਾਂ ਓਪਨ ਕੀਤਾ, ਸਾਰਿਆਂ ਨੂੰ ਲਾਈਵ ਵਿਖਾਈ ਵੀ ਹਾਂਜੀ ਹਾਂਜੀ, ਵੀ ਤੁਹਾਡੀ ਪਰਚੀ ਵਿੱਚ ਜਾ ਰਹੀ ਆ, ਵੀ ਕਿਸੇ ਦੇ ਮਨ 'ਚ ਇਹ ਵੀ ਨਾ ਡਾਊਟ ਹੋਏ ਵੀ ਮੇਰੀ ਪਰਚੀ ਸ਼ਾਇਦ ਵੀ ਇਹਦੇ ਡੱਬੇ 'ਚ ਕਿਹੜੀਆਂ ਪਰਚੀਆਂ ਜਿਹਦੇ ਵਿੱਚੋਂ ਹੋਰ ਕਿਸੇ ਦੀ ਚੁੱਕੀ, ਵੀ ਮੇਰੀ ਕਿਉਂ ਨਹੀਂ ਆਈ।
ਸਾਰਿਆਂ ਨੂੰ ਕੈਮਰੇ ਦੇ ਅੱਗੇ ਕਰਕੇ ਦਿਖਾਈ ਵੀ ਹਾਂ ਵੀ ਤੁਹਾਡੀ ਪਰਚੀ ਪੈ ਚੁੱਕੀ ਹੈ। ਹਾਂ, ਪਈ ਹੂ ਪਤਾ ਨਹੀਂ ਨਾ। ਹਾਂ ਹਾਂ
ਉਹ ਤੁਹਾਡੀ ਗੱਲ ਮੈਨੂੰ ਬਹੁਤ ਵਧੀਆ ਲੱਗੀ ਵੀ ਜਿਹੜਾ ਤੁਸੀਂ ਇਕੱਲੀ ਇਕੱਲੀ ਪਰਚੀ ਲਾਈਵ ਕਰਕੇ ਹਰੇਕ ਜਿੰਨੇ ਵੀ ਯਾਨੀ ਵੀ ਉਹ 1000 ਰੁਪਏ ਦਾ ਡਰਾ ਪਾਇਆ ਸੀ, ਉਹਨੂੰ ਵਿਖਾਈ ਆ।
ਹਾਂ।
ਕਿਸੇ ਦੇ ਮਨ 'ਚ ਵੀ ਇਹੋ ਜਿਹੀ ਕੋਈ ਸ਼ੰਕਾ ਨਹੀਂ ਰਹੀ ਹੈਗੀ ਵੀ ਇਹਨਾਂ ਕਿਸੇ ਨਾਲ ਧੋਖਾ ਕੀਤਾ ਵਾ ਜਾਂ ਆਪਣੇ ਬੰਦੇ ਦੀਆਂ ਪਰਚੀਆਂ ਪਾਈਆਂ ਵਾ।
ਪਾਈਆਂ।
ਇਹ ਜ਼ਰੂਰ ਲਾਈਵ ਦੇ ਵਿੱਚ ਬਹੁਤ ਖਾਸ ਲੱਗਾ ਤੁਹਾਡਾ।
ਮਤਲਬ ਠੀਕ ਲੱਗੀ ਤੁਹਾਨੂੰ ਉਹ ਚੀਜ਼?
ਹਾਂਜੀ ਹਾਂਜੀ।
ਹਾਂ। ਤੇ ਵੀਰੋ, ਬਾਈ ਨੂੰ ਅੱਜ 9 ਫੁੱਟਾ ਰੋਟਾਵੇਟਰ ਭੇਜ ਰਹੇ ਹਾਂਗੇ। 8 ਫੁੱਟਾ ਨਿਕਲਿਆ ਸੀ ਤੇ ਬਾਕੀ ਜਿਹੜਾ 8 ਤੇ 9 ਦਾ ਪ੍ਰਾਈਸ ਦਾ ਜਿਹੜਾ ਡਿਫਰੈਂਸ ਆ, ਉਹ ਬਾਈ ਹੋਰਾਂ ਨੇ ਪੇ ਕਰਤਾ ਤੇ 9 ਫੁੱਟਾ ਰੋਟਾਵੇਟਰ ਅੱਜ ਬਾਈ ਹੋਰਾਂ ਦਾ ਬਾਈ ਹੋਰਾਂ ਦੇ ਘਰੇ ਜਾ ਰਿਹਾ ਹੈਗਾ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਰਿਆਂ ਨੇ ਇਹ ਵੀਡੀਓ ਸਾਂਝੀ ਕੀਤੀ। ਸਤਿ ਸ਼੍ਰੀ ਅਕਾਲ। ਠੀਕ ਬਾਈ ਜੀ।
ਠੀਕ ਹੈ ਜੀ, ਖਾਲਸਾ।
ਸਾਰੇ ਹੀ ਸਰੋਤੇ ਵੀਰਾਂ ਦਾ ਬਾਈ ਧੰਨਵਾਦ ਆ। ਤੇ ਮੇਰੀ ਹਿੰਦੀ ਪੰਜਾਬੀ ਦੀ ਦੋਨਾਂ ਦੇ ਵਿੱਚ ਹੀ ਵੀਡੀਓ ਹੁੰਦੀ ਆ ਤੇ ਦੋਨਾਂ ਦੇ ਵਿੱਚ ਹੀ ਵੀਡੀਓ ਪਾਈ ਸੀ, ਤੇ ਪੰਜਾਬੀ ਦੇ ਵਿੱਚ ਜਿਹੜੀ ਮੇਰੀ ਵੀਡੀਓ ਸੀ ਉਹ ਕਾਫੀ ਕਮੈਂਟ ਆਏ ਸੀਗੇ, ਵਾਇਰਲ ਹੋਈ ਸੀ। ਤੇ ਪ੍ਰਾਈਮ ਐਗਰੀਟੈਕ ਦੇ ਵਿੱਚ ਸਾਰਾ ਕੁਝ ਜੋ ਪਾਰਦਰਸ਼ਤਾ ਨਾਲ ਲਾਈਵ ਦਿਖਾਇਆ ਗਿਆ, ਮੈਂ ਉਹ ਲਿੰਕ ਵੀ ਲਾ ਦੂੰਗਾ ਬਾਈ ਲਾਈਵ ਦਾ, ਸਰ ਦੇ ਪੇਜ ਤੇ ਆ, prime tractor digital marketing sir ਦਾ ਪੇਜ ਆ ਪ੍ਰਾਈਮ ਟਰੈਕਟਰ ਦੇ ਨਾਂ ਤੇ, ਤੇ ਤੁਸੀਂ Facebook ਤੇ ਦੇਖ ਸਕਦੇ ਹੋਗੇ ਲਿੰਕ। ਬਾਕੀ ਮੈਂ ਆਈ ਬਟਨ ਦੇ ਵਿੱਚ ਵੀ ਲਾ ਦੂੰ, ਡਿਸਕ੍ਰਿਪਸ਼ਨ ਦੇ ਵਿੱਚ ਵੀ ਲਾ ਦੂੰਗਾ ਤੁਹਾਨੂੰ। ਤੇ ਤੁਹਾਨੂੰ ਸਾਰਿਆਂ ਨੂੰ ਧੰਨਵਾਦ। ਤੇ ਦੁਬਾਰੇ ਜਿਹੜੀ ਆਫਰ ਬੁਕਿੰਗ ਹੋਊਗੀ, ਤੁਸੀਂ ਉਹਦੇ ਵਿੱਚ ਵੀ ਪਰਚੀਆਂ ਪਾਇਓ, ਆਪਦੀ ਬੁਕਿੰਗ ਕਰਵਾਇਓ, ਤੇ ਹੋ ਸਕਦਾ ਅਗਲਾ ਜੋ ਰੋਟਾਵੇਟਰ ਆ ਉਹ ਤੁਹਾਨੂੰ ਨਿਕਲੇ। ਸੋ ਸਾਰਿਆਂ ਦਾ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।